Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਅੱਜ ਦਾ ਇੱਕ ਮਾਤਾ ਕਾਲੀ ਦਾ ਢਾਲਾ ਬਹੁਤ ਜ਼ਬਰਦਸਤ ਲੈ ਕੇ ਆਏ ਹਾਂ। ਇਹ ਜਿਹੜੀਆਂ ਪੰਜ ਚੀਜ਼ਾਂ ਦਾ, ਇਹ ਪੰਜ ਚੀਜ਼ਾਂ ਜੇ ਮਾਤਾ ਕਾਲੀ ਨੂੰ ਪਹੁੰਚ ਗਈਆਂ ਤੇ ਤੁਹਾਡੇ ਉੱਤੇ ਕੋਈ ਵੀ ਬੁਰੀ ਸ਼ਕਤੀ ਹੋਵੇ ਜਾਂ ਕੋਈ ਕੀਤਾ ਕਰਾਇਆ ਹੋਵੇ, ਉਹ 5 ਦਿਨਾਂ ਦੇ ਵਿੱਚ ਹੀ ਖਤਮ ਹੋ ਜਾਏਗਾ। 5 ਦਿਨਾਂ ਦੇ ਵਿੱਚ ਸਾਰਾ ਕੁਝ ਪੱਧਰਾ ਕਰ ਦੇਗੀ ਮਾਤਾ ਕਾਲੀ, ਜੇ ਇਹ ਢਾਲਾ ਕਰ ਲਿਆ। ਇਹ ਜਿਹੜਾ ਢਾਲਾ ਆ, ਬਹੁਤ ਹੀ ਬਹੁਤ ਕਹਿੰਦੇ ਜਿਹੜਾ ਪਾਵਰਫੁਲ, ਜਿਹੜਾ ਸਭ ਤੋਂ ਪਾਵਰਫੁਲ ਢਾਲਿਆਂ ਚ ਆਉਂਦਾ ਹੈ। ਕੋਈ ਜ਼ਿਆਦਾ ਸਮਾਨ ਵੀ ਨਹੀਂ ਹੈਗਾ, ਪੰਜ ਚੀਜ਼ਾਂ ਦੇਣੀਆਂ, ਛੋਟੀ ਛੋਟੀਆਂ ਚੀਜ਼ਾਂ ਆ। ਤੇ ਜੇ ਇਹਨੂੰ ਤੁਸੀਂ ਕਰ ਲਿਆ ਤੇ ਤੁਹਾਡੇ ਸਾਰੇ ਕੰਮ ਰਾਸ ਹੋ ਜਾਣਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਢਾਲੇ ਦੀ। ਦੋਸਤੋ, ਇਹ ਜਿਹੜੀਆਂ ਪੰਜ ਚੀਜ਼ਾਂ ਜਦੋਂ ਮਾਤਾ ਕਾਲੀ ਕੋਲ ਪਹੁੰਚ ਜਾਂਦੀਆਂ ਤੁਹਾਡੇ ਨਾਂ ਦੀਆਂ, ਜਦੋਂ ਤੁਸੀਂ ਆਪਣੀ ਇਹ ਭੇਟਾ ਪਹੁੰਚਾ ਦਿੰਦੇ ਆ, ਫਿਰ ਤੁਹਾਡੇ ਉੱਪਰ ਚਾਹੇ ਕੋਈ ਵੀ ਇਲਮ ਹੋਇਆ ਹੋਵੇ, ਚਾਹੇ ਕੋਈ ਵੀ ਬੁਰੀ ਸ਼ਕਤੀ ਹੋਵੇ, ਉਹਦਾ ਖਾਤਮਾ ਕਰ ਦੇਗੀ, ਉਹਦਾ ਕਾਟ ਕਰ ਦੇਗੀ, ਉਹਨੂੰ ਬਿਲਕੁਲ ਸ਼ਾਂਤ ਕਰ ਦੇਗੀ, ਉਹ ਬਿਲਕੁਲ ਪਿੱਛੇ ਹਟ ਜਾਏਗੀ ਤੇ ਤੁਹਾਡਾ ਜਿਹੜਾ ਨੁਕਸਾਨ ਨਹੀਂ ਕਰੇਗੀ। ਤੇ ਜੇ ਤੁਸੀਂ ਇਹ ਚੀਜ਼ਾਂ ਮਾਤਾ ਕਾਲੀ ਦੀਆਂ ਇਹ ਪੰਜ ਚੀਜ਼ਾਂ ਦੇ ਦਿੱਤੀਆਂ ਤੇ ਬਸ ਤੁਹਾਡੇ ਵਾਰੇ ਨਿਆਰੇ ਆ। ਪਰ ਇਹਨਾਂ ਚੀਜ਼ਾਂ ਨੂੰ ਦੇਣ ਲਈ ਤੁਹਾਨੂੰ ਮਿਹਨਤ ਵੀ ਥੋੜ੍ਹੀ ਜਿਹੀ ਕਰਨੀ ਪੈਣੀ ਹੈ, ਕਿਉਂ ਕਰਕੇ ਕੰਮ ਇਹ ਸ਼ਰਧਾ ਦੇ ਭਾਵਨਾ ਦੇ ਨਾਲ ਹੋਣੇ ਆ। ਕਿਉਂ ਮਹਾਂਕਾਲੀ ਦਾ ਜਿਹੜਾ ਕੋਈ ਵੀ ਢਾਲਾ ਆ, ਖਾਲੀ ਨਹੀਂ ਜਾਂਦਾ, ਵਿਅਰਥ ਨਹੀਂ ਜਾਂਦਾ ਜਿਹਨੂੰ ਕਹਿੰਦੇ ਆਪਾਂ। ਜੇ ਇਹ ਢਾਲਾ ਖਾਲੀ ਬਾਈ ਦੇ ਵਿੱਚ ਚਲੇ ਜਾਵੇ ਤਾਂ ਮਾਤਾ ਕਾਲੀ ਉਹ ਕੰਮ ਆਪਣਾ ਪੂਰਾ ਕਰਕੇ ਹੀ ਹਟਦੀ ਆ, ਚਾਹੇ ਜੋ ਮਰਜ਼ੀ ਹੋ ਜਾਵੇ। ਪਰ ਕਦੀ ਇਹ ਢਾਲਾ ਖਾਲੀ ਨਹੀਂ ਗਿਆ, ਪੂਰਾ ਇਹਦਾ ਬੈਨੀਫਿਟ ਮਿਲਦਾ ਹੀ ਮਿਲਦਾ ਆ ਜਿਹਨੇ ਵੀ ਕੀਤਾ ਆ। ਔਰ ਥੋੜ੍ਹੇ ਦਿਨ ਹੀ ਹੋਏ ਇਸ ਢਾਲੇ ਨੂੰ ਕਰਵਾਇਆ ਸੀ ਕਿਸੇ ਨੂੰ। ਇਹ ਪੰਜ ਚੀਜ਼ਾਂ ਦਾ ਢਾਲਾ ਸੀ। ਢਾਲੇ ਮਾਤਾ ਕਾਲੀ ਦੇ ਬਹੁਤ ਹੈਗੇ ਸਾਡੇ ਤੋਂ। ਮਾਤਾ ਕਾਲੀ ਦੇ ਘੱਟੋ ਘੱਟ ਨਹੀਂ ਹਜੇ 40-50 ਢਾਲੇ ਮੇਰੇ ਕੋਲ ਪਏ ਆ, ਮੈਂ ਹੌਲੀ ਹੌਲੀ ਪਾਊਂਗਾ। ਕਿਉਂ ਕਰਕੇ ਸਭ ਤੋਂ ਜ਼ਿਆਦਾ ਜਿਹੜੇ ਮਾਤਾ ਕਾਲੀ ਦੇ ਢਾਲੇ ਪਏ ਆ, ਮਾਤਾ ਕਾਲੀ ਦੇ ਤੇ ਬਾਬੇ ਭੈਰੋ ਦੇ ਢਾਲੇ ਮੇਰੇ ਤੋਂ ਸਭ ਤੋਂ ਜ਼ਿਆਦਾ ਪਏ ਨੇ। ਇਸ ਕਰਕੇ ਸਾਰੇ ਢਾਲੇ ਮੈਂ ਪਾਵਾਂਗਾ, ਕਿਉਂ ਕਰਕੇ ਇਹਨਾਂ ਢਾਲਿਆਂ ਦੇ ਵਿੱਚ ਹਰ ਕੰਮ ਰਾਸ ਹੁੰਦੇ ਆ।
ਤੇ ਜੇ ਤੁਸੀਂ ਇਹ ਢਾਲਾ ਕਰ ਲਿਆ, ਤੁਹਾਨੂੰ ਇਹਦਾ ਰਿਜ਼ਲਟ ਮਿਲੇਗਾ ਹੀ ਮਿਲੇਗਾ। ਹੁਣ ਮੰਨ ਲਓ ਤੁਹਾਡੇ ਉੱਤੇ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਹੋਵੇ, ਕੋਈ ਵੀ ਬੁਰੀ ਸ਼ਕਤੀ ਗੰਦੀ ਚੀਜ਼ ਭੇਜਤੀ ਹੋਵੇ, ਚਾਹੇ ਮਸਾਣੀ ਕਿਉਂ ਨਾ ਹੋਵੇ, ਇਸ ਢਾਲੇ ਦੇ ਨਾਲ ਮਸਾਣੀ ਵੀ ਸ਼ਾਂਤ ਹੋ ਜਾਂਦੀ ਹੈ। ਚਾਹੇ ਕੋਈ ਵੀ ਇਲਮ ਕੀਤਾ ਹੋਵੇ ਵੱਡੇ ਤੋਂ ਵੱਡਾ, ਚਾਹੇ ਮੁਸਲਮਾਨੀ ਇਲਮ ਕਿਉਂ ਨਾ ਕੀਤਾ ਹੋਵੇ, ਮੁਸਲਮਾਨੀ ਇਲਮ ਨੂੰ ਵੀ ਕੱਟ ਦੇਗੀ ਹੈ ਮਾਤਾ ਕਾਲੀ ਇਹ ਢਾਲੇ ਨਾਲ। ਤੁਹਾਨੂੰ ਹਰ ਪਾਸੋਂ ਰੱਖਿਆ ਕਰੇਗੀ, ਤੁਹਾਡਾ ਬਾਲ ਵੀ ਨਹੀਂ ਵਿੰਗਾ ਹੋਣ ਦਿੰਦੀ। ਜਦੋਂ ਤੁਸੀਂ ਸੱਚੀ ਸ਼ਰਧਾ ਦੇ ਨਾਲ ਇਹ ਢਾਲਾ ਕੀਤਾ, ਫਿਰ ਇਹਦਾ ਰਿਜ਼ਲਟ ਮਿਲਣਾ ਹੈ। ਅਸੀਂ ਹਮੇਸ਼ਾ ਤੁਹਾਨੂੰ ਇਸ ਕਰਕੇ ਕਹਿੰਦੇ ਹਾਂ, ਕਿਉਂ ਕਰਕੇ ਢਾਲੇ ਜਿਹੜੇ ਆ ਨਾ ਆਪਾਂ ਕਰ ਲੈਂਦੇ ਹਾਂ, ਕਈ ਵਾਰ ਸਾਡੀ ਸੋਚ ਕੁਛ ਹੋਰ ਹੁੰਦੀ ਹੈ ਤੇ ਢਾਲੇ ਅਸੀਂ ਕੁਛ ਕਰਦੇ ਹੁੰਦੇ ਹਾਂ, ਉਹਦੇ ਨਾਲ ਸਾਨੂੰ ਇਹਦਾ ਰਿਜ਼ਲਟ ਨਹੀਂ ਮਿਲ ਪਾਉਂਦਾ। ਤੇ ਜਿਹੜੇ ਕੰਮ ਨੂੰ ਤੁਸੀਂ ਗਏ ਹੋ ਕਰਨ ਲਈ, ਉਸ ਕੰਮ ਨੂੰ ਸੱਚੀ ਸ਼ਰਧਾ ਦੇ ਨਾਲ ਵਿਸ਼ਵਾਸ ਰੱਖ ਕੇ ਕਰਿਆ ਕਰੋ, ਫਿਰ ਦੇਖਿਓ ਕੰਮ ਕਿੱਦਾਂ ਨਹੀਂ ਪੂਰਾ ਹੁੰਦਾ, ਫਿਰ ਤੁਹਾਡੇ ਨਾਲ ਆਪ ਮਾਤਾ ਕਾਲੀ ਸਹਾਈ ਹੋਏਗੀ। ਹੁਣ ਦੋਸਤੋ ਸੁਣ ਲਓ ਢਾਲਾ ਕਿੱਦਾਂ ਕਰਨਾ ਆ। ਪਹਿਲਾਂ ਤਾਂ ਤੁਸੀਂ ਸ਼ਨੀਵਾਰ ਵਾਲੇ ਦਿਨ ਦਿਨ ਢਲੇ ਹੋਏ ਇਹ ਪੰਜ ਚੀਜ਼ਾਂ ਇਕੱਠੀਆਂ ਕਰਨੀਆਂ ਆ। 2 ਲੱਡੂ ਲੈਣੇ ਆ, ਪਾਈਆ ਸ਼ਰਾਬ ਦਾ, 7 ਪਤਾਸੇ, ਇੱਕ ਨਾਰੀਅਲ ਤੇ ਇੱਕ ਸ਼ਿੰਗਾਰ ਦਾ ਸਮਾਨ। ਬਸ ਪੰਜ ਚੀਜ਼ਾਂ ਨੋਟ ਕਰ ਲਓ: 2 ਲੱਡੂ, ਪਾਈਆ ਸ਼ਰਾਬ ਦਾ, 7 ਪਤਾਸੇ, ਇੱਕ ਨਾਰੀਅਲ ਤੇ ਸ਼ਿੰਗਾਰ ਦਾ ਸਮਾਨ। ਇਹ 'ਚ ਕਾਲਾ ਸ਼ਿੰਗਾਰ ਲੱਗਣਾ, ਲਾਲ ਨਹੀਂ ਲੱਗਣਾ, ਇੰਨਾ ਦੇਖ ਲਿਓ। ਤੇ ਸ਼ਨੀਵਾਰ ਨੂੰ ਤੁਸੀਂ ਇਹ ਜਿਹੜਾ ਸਮਾਨ ਹੈ, ਇਹ ਸਮਾਨ ਤੁਸੀਂ ਕੀ ਕਰਨਾ, ਜਿਹੜਾ ਸਾਰਾ ਇੱਕ ਲਿਫਾਫੇ ਦੇ ਵਿੱਚ ਪਾ ਲੈਣਾ, ਇਕੱਠਾ ਕਰ ਲੈਣਾ। ਪਰ ਇਹ ਜਿਹੜੇ ਲੱਡੂ ਹੋਣੇ, ਲੱਡੂ ਉੱਤੇ ਨਾ 7 ਟਿੱਕੇ ਕੱਜਲ ਦੇ ਲਾਉਣੇ, 7 ਸੰਧੂਰ ਦੇ ਲਾਉਣੇ 2 ਲੱਡੂਆਂ ਉੱਤੇ, ਤੇ ਪਤਾਸਿਆਂ ਉੱਤੇ ਵੀ 7 ਟਿੱਕੇ ਕੱਜਲ ਦੇ ਤੇ 7 ਹੀ ਸੰਧੂਰ ਦੇ ਲਾਉਣੇ ਆ, ਠੀਕ ਹੈ। ਇਹ ਪੰਜਾਂ ਚੀਜ਼ਾਂ ਨੂੰ ਤੁਸੀਂ ਕੀ ਕਰ ਲੈਣਾ, ਜਿਹਨੂੰ ਦਿੱਕਤ ਪਰੇਸ਼ਾਨੀ ਹੈ ਉਹਦੇ ਸਿਰ ਤੋਂ ਚੁਹਾ ਲੈਣਾ ਪੁੱਠੇ, 7 ਵਾਰ ਪੁੱਠਾ ਚੁਹਾ ਲੈਣਾ। ਪੁੱਠਾ ਚੁਹਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਮਾਤਾ ਕਾਲੀ ਅੱਗੇ ਫਰਿਆਦ ਬੇਨਤੀ ਕਰਨੀ ਆ ਕਿ ਮਾਤਾ ਕਾਲੀ ਵੀ ਸਾਨੂੰ ਆਹ ਦਿੱਕਤ ਆ, ਪਰੇਸ਼ਾਨੀ ਆ, ਤੇਰੇ ਚਰਨਾਂ ਦੇ ਵਿੱਚ ਆਏ ਆ, ਸਾਨੂੰ ਇਸ ਚੀਜ਼ ਤੋਂ ਬਿਲਕੁਲ ਪਿੱਛੇ ਜਿਹੜੀ ਵੀ ਸਾਡੇ ਨਾਲ ਕੋਈ ਮਾੜੀ ਚੀਜ਼ ਹੈ, ਕੋਈ ਮਾੜੀ ਸ਼ਕਤੀ ਹੈ, ਸਾਡਾ ਨੁਕਸਾਨ ਕਰ ਰਹੀ ਹੈ, ਉਹਨੂੰ ਆਪਣੇ ਨਾਲ ਲੈ ਜਾ, ਸਾਡਾ ਜਿਹੜਾ ਖਹਿੜਾ ਛੱਡ ਦੇਵੇ। ਤੇ ਇਸ ਚੀਜ਼ ਨੂੰ ਤੁਸੀਂ ਕਹਿਣ ਤੋਂ ਬਾਅਦ ਜਿਹੜਾ ਸਮਾਨ ਹੈ ਉੱਥੋਂ ਚੁੱਕ ਲੈਣਾ। ਫਿਰ ਤੁਹਾਡਾ ਜਿਹੜਾ ਕੰਮ ਆ ਮਾਤਾ ਕਾਲੀ ਨੇ ਆਪਣੇ ਆਪ ਹੀ ਕਰ ਦੇਣਾ, ਤੁਹਾਨੂੰ ਹੋਰ ਕੋਈ ਗੱਲ ਕਹਿਣ ਦੀ ਲੋੜ ਨਹੀਂ ਪੈਣੀ।
ਤੁਸੀਂ ਫਿਰ ਇਹ ਜਿਹੜਾ ਸਮਾਨ ਹੈ, ਇਹ ਜਾਂ ਤਾਂ ਕਿਤੇ ਮਾਤਾ ਕਾਲੀ ਦੇ ਮੰਦਿਰ ਦੇ ਵਿੱਚ ਇੱਦਾਂ ਦਾ ਮੰਦਿਰ ਹੋਵੇ ਜਿੱਥੇ ਬਹੁਤ ਕੱਲਾ ਜਿਹਾ ਮੰਦਿਰ ਹੋਵੇ, ਕਿਉਂ ਕਰਕੇ ਮੰਦਿਰਾਂ ਦੇ ਵਿੱਚ ਨਾ ਸ਼ਰਾਬ ਚੜ੍ਹਨ ਨਹੀਂ ਦਿੰਦੇ ਕਈ ਮੰਦਿਰਾਂ ਦੇ ਵਿੱਚ। ਤੇ ਕੋਈ ਐਸਾ ਮੰਦਿਰ ਦੇਖ ਲਿਓ ਜਿੱਥੇ ਕੋਈ ਬਾਹਰ ਮੰਦਿਰ ਹੋਵੇ, ਜਿੱਥੇ ਕੋਈ ਨਾ ਹੁੰਦਾ ਹੋਵੇ, ਉੱਥੇ ਚੜ੍ਹਾ ਦੇਣਾ। ਪਰ ਜੇ ਉੱਥੇ ਨਹੀਂ ਚੜ੍ਹਾ ਸਕਦੇ ਤਾਂ ਕਿਸੇ ਭੈਰੋ ਦੇ ਮੰਦਿਰ 'ਚ ਵੀ ਜਾ ਕੇ ਚੜ੍ਹਾ ਸਕਦੇ ਆ ਮਾਤਾ ਕਾਲੀ ਦਾ ਨਾਂ ਲੈ ਕੇ। ਇਹਦੇ ਵਿੱਚ ਹੁੰਦਾ ਕੀ ਹੈ, ਜਿਹੜੀ ਸ਼ਰਾਬ ਲੱਗਣੀ ਆ ਬਾਬੇ ਭੈਰੋ ਦੇ ਨਾਂ ਨੂੰ ਹੀ ਜਾਣੀ ਹੈ। ਇਸ ਕਰਕੇ ਬਾਬੇ ਭੈਰੋ ਦੇ ਮੰਦਿਰ ਦੇ ਵਿੱਚ ਵੀ ਮਾਤਾ ਕਾਲੀ ਦਾ ਨਾਂ ਲੈ ਕੇ ਕੀਤਾ ਜਾ ਸਕਦਾ ਹੈ। ਨਹੀਂ ਤਾਂ ਇਹ ਜੇ ਬਾਬਾ ਭੈਰੋ ਜੀ ਦਾ ਮੰਦਿਰ ਵੀ ਨਹੀਂ ਹੈਗਾ ਤੁਹਾਡੇ ਤੋਂ, ਫਿਰ ਤੁਸੀਂ ਕੀ ਕਰਨਾ, ਨਹਿਰ ਦੇ ਕੰਢੇ ਤੇ ਜਿੱਥੇ ਪਾਣੀ ਚੱਲਦਾ ਹੋਵੇ ਉੱਥੇ ਜਾ ਕੇ ਵੀ ਤੁਸੀਂ ਮਾਤਾ ਕਾਲੀ ਨੂੰ ਫਰਿਆਦ ਕਰਕੇ ਇਹ ਢਾਲਾ ਕਰ ਸਕਦੇ ਹੋ। ਜੇ ਚੱਲਦਾ ਪਾਣੀ ਨਹੀਂ ਹੈਗਾ, ਫਿਰ ਤੁਸੀਂ ਇਹ ਜਿਹੜਾ ਕੰਮ ਹੈ ਕਿਤੇ ਵੀ ਸੁਨਸਾਨ ਜਗ੍ਹਾ 'ਚ ਉਜਾੜ ਦੇ ਵਿੱਚ ਵੀ ਕਰ ਸਕਦੇ ਹੋ, ਉੱਥੇ ਵੀ ਰੱਖ ਕੇ ਆ ਸਕਦੇ ਹੋ। ਜਦੋਂ ਇੱਕ ਤੁਸੀਂ ਇਹ ਕਰ ਲਿਆ ਢਾਲਾ, ਇਹਨੇ ਇੱਕ ਵਾਰ 'ਚ ਰਿਜ਼ਲਟ ਦੇ ਦੇਣਾ, ਪਰ ਤਿੰਨ ਕਰਨੇ ਆ ਇਹ, ਤਿੰਨ ਸ਼ਨੀਵਾਰ ਲਗਾਤਾਰ ਇਹ ਢਾਲਾ ਕਰਨਾ ਆ। ਜਿਹੜਾ ਵੀ ਤੁਹਾਡਾ ਕੋਈ ਵੀ ਕੰਮ ਹੈ ਬਣ ਜਾਏਗਾ, ਕੋਈ ਦਿੱਕਤ ਪਰੇਸ਼ਾਨੀ ਹੋਏਗੀ ਉਹ ਵੀ ਠੀਕ ਹੋ ਜਾਏਗੀ, ਕੋਈ ਬਿਮਾਰ ਠਮਾਰ ਆ ਉਹ ਵੀ ਠੀਕ ਹੋ ਜਾਏਗਾ। ਤੇ ਇੱਕ ਚੀਜ਼ ਹੋਰ ਕਹਿਣੀ ਭੁੱਲ ਗਿਆ ਕਿ ਇਹ ਜਿਹੜਾ ਸਮਾਨ ਹੈ, ਜਦੋਂ ਤੁਸੀਂ ਆਪਣੇ ਉੱਤੋਂ ਵਾਰਨਾ 7 ਵਾਰ, ਆਪਣੇ ਘਰ ਤੋਂ ਵੀ ਘੁਮਾਉਣਾ ਆ, ਘਰ ਤੋਂ ਵੀ ਉਲਟਾ ਘੁਮਾਉਣਾ ਆ। ਉਲਟਾ ਘੁਮਾਉਣ ਤੋਂ ਬਾਅਦ ਫਿਰ ਤੁਸੀਂ ਲੈ ਕੇ ਜਾਣਾ ਹੈ। ਇੰਨੀ ਚੀਜ਼ ਦਾ ਧਿਆਨ ਰੱਖ ਲਿਓ। ਫਿਰ ਉਹ ਜਿਹੜਾ ਸਮਾਨ ਹੈ ਤੁਸੀਂ ਰੱਖ ਦੇਣਾ, ਤੁਹਾਡਾ ਆਪਣੇ ਆਪ ਕੰਮ ਹੋ ਜਾਣਾ ਥੋੜ੍ਹੇ ਦਿਨ ਦੇ ਵਿੱਚ। ਦੇਖ ਲਿਓ ਰਿਜ਼ਲਟ ਇਹਦਾ ਬਹੁਤ ਜ਼ਬਰਦਸਤ ਹੈ। ਬਸ ਸੱਚੀ ਸ਼ਰਧਾ ਤੇ ਭਾਵਨਾ ਨਾਲ ਕਰ ਲਿਓ, ਬੈਨੀਫਿਟ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।